ਪਰ ਜਿਹੜੇ ਇੱਕ ਮੋਟਰਸਾਈਕਲ ਨੂੰ ਕੱਟ ਕੇ ਉਹਦੇ ਪਿੱਛੇ ਇੱਕ ਅੱਧੀ ਟਰਾਲੀ ਲਗਾ ਦਿੰਦੇ ਨੇ, ਉਹਦੇ ਪਿੱਛੇ ਛੇ ਛੇ ਜਣੇ ਬਿਠਾਏ ਹੁੰਦੇ ਨੇ, ਉਹ ਉਹਨਾਂ ਦੇ ਕਾਗਜ਼ ਕਿਉਂ ਨਹੀਂ ਚੈੱਕ ਹੁੰਦੇ? ਉਹਨਾਂ ਦੇ ਹੈਲਮਟ ਕਿਉਂ ਨਹੀਂ ਲੱਗਦੇ?
ਅੱਛਾ, ਜੇ ਕਿਤੇ ਬਣਦੀ ਹੈ ਫਿਰ ਪਾਣੀ ਦਾ ਨਿਕਾਸ ਹੈ ਨਹੀਂ। ਪਾ ਮਤਲਬ ਇੱਕ ਮੀਂਹ ਪਊਗਾ, ਪਾਣੀ ਇੱਦਾਂ ਹੋ ਜਾਊਗਾ ਜੀ ਜਿੱਦਾਂ ਦਰਿਆ ਬਣਿਆ ਹੈ। ਅਤੇ ਭਾਅ ਜੀ ਇੱਦਾਂ ਆ ਜੀ, ਦੇਖੋ ਜਦੋਂ ਸੜਕ ਬਣਦੀ ਹੈ, ਜਿੱਦਾਂ ਕਿਸੇ ਠੇਕੇਦਾਰ ਨੂੰ ਦੇ ਤਾ ਇਹਨਾਂ ਨੇ ਕੰਮ ਵੀ ਸੜਕ ਬਣਾਓ, ਪਹਿਲਾਂ ਤਾਂ ਉਹਦੇ 'ਚ ਕੁਆਲਿਟੀ ਦੇਖੋ, ਮਟੀਰੀਅਲ ਜਿਹੜਾ ਵੀ ਲੱਗਣਾ, ਬਜਰੀ ਜੋ ਵੀ ਲੁੱਕ ਵਗੈਰਾ, ਉਹਦੀ ਕੁਆਲਿਟੀ ਚੰਗੀ ਹੋਵੇ। ਮੈਂ ਕਹਿੰਦਾ ਜਦੋਂ ਇਹ ਸੜਕ ਬਣਦੀ ਆ, ਜਿਹੜੇ ਲੀਡਰ ਇਹ ਲਾਉਂਦੇ ਨਾ ਆਪਣੇ ਨੀਂਹ ਪੱਥਰ, ਇਹ ਉੱਥੇ ਉਸ ਨੀਂਹ ਪੱਥਰ 'ਤੇ ਠੇਕੇਦਾਰ ਦਾ ਨਾਂ ਲਿਖਿਆ ਹੋਣਾ ਚਾਹੀਦਾ ਅਤੇ ਨਾਲ ਬਕਾਇਦਾ ਇੱਕ ਕਾਨੂੰਨ ਬਣਨਾ ਚਾਹੀਦਾ ਜੀ, ਇੰਨੀ ਦੇਰ 'ਚ ਇਹ ਸੜਕ ਜੇ ਖਰਾਬ ਹੋਈ ਜਾਂ ਕਿਸੇ ਦਾ ਕੋਈ ਨੁਕਸਾਨ ਹੋਇਆ, ਉਹਦਾ ਲਾਇਸੈਂਸ ਕੀ, ਉਹਨੂੰ ਸਜ਼ਾ ਵੀ ਹੋਣੀ ਚਾਹੀਦੀ। ਸੜਕ ਆ ਹਾਲ ਸਾਰੇ ਪਾਸੇ ਸੜਕਾਂ ਦਾ ਤਾਂ ਬਹੁਤ ਹਾਲ ਮਾੜਾ ਹੈ।
ਸਕੂਟਰ ਦਾ ਇਹਦਾ ਸਕੂਟਰ ਦਾ ਬਿਲਕੁਲ ਜਾਮ ਹੋ ਗਿਆ। ਅੱਗੇ ਇੱਕ ਬਹੁਤ ਵੱਡਾ ਟੋਇਆ ਜੀ, ਜਿੱਦਾਂ ਦੇ ਡਿੱਗੇ, ਵਾਈਫ ਥੱਲੇ ਡਿੱਗ ਗਏ, ਉਹ ਬੇਹੋਸ਼ ਹੋ ਗਏ, ਸਿਰ 'ਤੇ ਸੱਟ ਲੱਗੀ, ਇੱਧਰੋਂ ਹੱਡੀ ਟੁੱਟ ਗਈ। ਸਾਨੂੰ ਤਾਂ ਲੋਕਾਂ ਨੇ ਚੱਕ ਕੇ ਪਵਾਇਆ, ਕੋਈ ਐਂਬੂਲੈਂਸ ਦਾ ਸਿਸਟਮ ਨਹੀਂ ਹੈ ਜੀ। ਮੈਂ ਕਹਿੰਦਾ ਜੀ ਆਹ ਕਰਵਾ ਚੌਥ ਤੋਂ ਇੱਕ ਦਿਨ ਪਹਿਲਾਂ ਮੈਂ ਖੁਦ ਟੋਏ ਭਰੇ ਆ ਉੱਥੇ ਜੀ। ਮਹਿੰਦੀ ਲਵਾਉਣ ਗਏ ਸੀ ਅਸੀਂ, ਟੋਏ ਭਰਦੇ ਰਹੇ ਰਾਤ। ਮੈਂ ਤਾਂ ਇੱਕੋ ਹੀ ਬੇਨਤੀ ਕਰਦਾ ਜੀ, ਜਿਹਦੀ ਵੀ ਇਹ ਡਿਊਟੀ ਹੈ ਆ। ਮੇਰਾ ਬੇਟਾ ਜਾ ਰਿਹਾ ਸੀ ਪਿਛਲੇ ਹਫਤੇ, ਪੁਲਿਸ ਵਾਲਿਆਂ ਨੇ ਫੜ ਲਿਆ ਕਿ ਹੈਲਮਟ ਕਿਉਂ ਨਹੀਂ ਲਾਇਆ। ਠੀਕ ਹੈ ਜੀ, ਮੈਂ ਵੀ ਕਿਹਾ ਇਹਨੂੰ ਹੈਲਮਟ ਕਿਉਂ ਨਹੀਂ ਲਾਇਆ, ਔਰ ਮੇਰੇ ਬੇਟੇ ਦਾ ਜਵਾਬ ਇਹ ਸੀਗਾ, ਪਾਪਾ ਹੈਲਮਟ ਤਾਂ ਮੈਂ ਲਾ ਲੈਂਦਾ, ਇਹ ਟੋਏ ਕਦੋਂ ਭਰਨੇ, ਸੜਕ ਕਦੋਂ ਬਣਨੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਜਤਿੰਦਰ ਪ੍ਰਿੰਸ ਤੇ G B C update ਦੇ ਵਿੱਚ ਤੁਹਾਡਾ ਇੱਕ ਵਾਰੀ ਫੇਰ ਸਵਾਗਤ ਹੈ। ਲਗਾਤਾਰ ਖਬਰਾਂ ਲੱਗ ਰਹੀਆਂ, ਸੜਕਾਂ ਟੁੱਟੀਆਂ ਹੋਈਆਂ ਪੂਰੇ ਸ਼ਹਿਰ ਦੀਆਂ। ਕੱਲ੍ਹ ਵੀ ਅਸੀਂ ਇੱਕ ਖਬਰ ਕੀਤੀ ਸੀਗੀ ਚਿੰਤਪੁਰਨੀ ਰੋਡ ਦਾ ਜਿਹੜਾ ਬਹੁਤ ਬੁਰਾ ਹਾਲ ਹੈ, ਆ ਟਿਬਰੀ ਵਾਲਿਆਂ ਦੇ ਬਿਲਕੁਲ ਸਾਹਮਣੇ ਜਿਹਨੂੰ ਅਸੀਂ ਕਹਿ ਸਕਦੇ ਹਾਂ। ਅਤੇ ਅੱਜ ਸਾਨੂੰ ਉਹ ਖਬਰ ਦੇਖ ਕੇ ਸਾਨੂੰ ਦੱਸ ਬੁਲਾਇਆ ਗਿਆ ਜਿਨ੍ਹਾਂ ਦਾ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਐਕਸੀਡੈਂਟ ਹੋਇਆ ਸੀਗਾ ਉਸੇ ਟੋਇਆਂ ਦੇ ਵਿੱਚ, ਅਤੇ ਸਾਡੇ ਨਾਲ ਇਸ ਲਈ ਸ਼ਾਮਿਲ ਹੈਗੇ ਨੇ। ਤੁਹਾਨੂੰ ਦੱਸ ਦਈਏ ਇੱਕ ਵਾਰੀ ਵੀ ਅਸੀਂ ਇਸ ਵੇਲੇ ਆਦਮਵਾਲ ਦੇ ਕੋਲ ਮਾਊਂਟ ਵਿਊ ਕਲੋਨੀ ਦੇ ਵਿੱਚ ਮੌਜੂਦ ਹੈਗੇ ਹਾਂ, ਜਿੱਥੇ ਕਿ ਸੜਕ ਦੇ ਐਕਸੀਡੈਂਟ ਕਾਰਨ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਸ਼ਤੀ ਪਹੁੰਚੀ ਹੈ। ਸਾਡੇ ਨਾਲ ਬਾਲੀ ਸਾਹਿਬ ਜੁੜੇ ਨੇ। ਬਾਲੀ ਸਾਹਿਬ, ਰੋਡਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ। ਕੱਲ੍ਹ ਵੀ ਅਸੀਂ ਇੱਕ ਖਬਰ ਚਲਾਈ ਸੀਗੀ, ਪਰ ਅੱਜ ਖਬਰ ਦੇਖਦੇ ਹੋਏ ਤੁਹਾਨੂੰ ਤੁਸੀਂ ਅੱਜ ਸਾਨੂੰ ਸੱਦਿਆ ਹੈ।
ਇਹ ਭਾਅ ਜੀ ਪਹਿਲਾਂ ਤਾਂ ਤੁਹਾਡਾ ਸ਼ੁਕਰੀਆ ਵੀ ਅਸੀਂ ਤੁਹਾਨੂੰ ਕਾਲ ਕੀਤੀ, ਤੁਸੀਂ ਆਏ ਇੱਥੇ। ਤੁਸੀਂ ਦੇਖਿਆ ਹੀ ਹੈ ਜੀ, ਹੁਸ਼ਿਆਰਪੁਰ ਦੇਖ ਲਓ ਚਾਹੇ ਪੰਜਾਬ ਦੇਖ ਲਓ, ਵੀ ਸੜਕਾਂ ਦਾ ਸਾਰੇ ਪਾਸੇ ਹਾਲ ਬਹੁਤ ਮਾੜਾ ਹੈ।
ਹੂੰ
ਕਿਤੇ ਦੇਖ ਲਓ, ਹੁਸ਼ਿਆਰਪੁਰ ਦੀ ਗੱਲ ਕਰੀਏ, ਉਹ ਪਿੱਛੇ ਜਿਹੇ ਇਹਨਾਂ ਨੇ ਨਗਰ ਨਿਗਮ ਨੇ ਬਣਾਇਆ ਮਾਲ ਰੋਡ ਸੜਕ, ਉਹ ਵੀ ਮੈਂ ਤੁਹਾਡੀ ਖਬਰ ਦੇਖੀ, ਹੋਰ ਜਿਹੜੇ ਚੈਨਲ 'ਤੇ ਦੇਖੀ ਸਾਰਾ ਕੁਛ, ਉਹ ਵੀ ਟੁੱਟ ਗਿਆ, ਬਹਿ ਗਈ, ਉਹ ਬਜਰੀ ਨਿਕਲਣੀ ਸ਼ੁਰੂ ਹੋ ਗਈ।
ਹੂੰ ਹੂੰ ਬਹਿ ਗਈ, ਹੂੰ
ਫਿਰ ਇਸ ਰੋਡ ਦਾ ਤਾਂ ਬਹੁਤ ਹਾਲ ਮਾੜਾ ਜਿਹੜਾ ਚਿੰਤਪੁਰਨੀ ਵਾਲਾ ਰੋਡ ਆ, ਕਿਉਂਕਿ ਇਹ ਰੋਡ ਇੱਦਾਂ ਜੀ, ਇਹ ਤਾਂ ਚੌਵੀ ਘੰਟੇ ਚੱਲਦਾ ਇੱਕ।
ਹੂੰ
ਦੂਜਾ ਫਿਰ ਇੱਥੋਂ ਟੂਰਿਸਟ ਜਾਣੇ ਹਿਮਾਚਲ ਦੂਜੀ ਸਟੇਟ ਨੂੰ ਲੱਗਦਾ। ਇਹਦੀ ਮੈਂ ਕਹਿੰਦਾ ਇਹਦੀ ਰਿਪੇਅਰ ਹੀ ਕਰਾ ਦੇਣ, ਪੈਚ ਵਰਕ ਕਰਾ ਦੇਣ ਉਹੀ।
ਉਹੀ ਬਹੁਤ ਹੈ।
ਦੂਜੇ ਦਿਨ ਦੇਖੀਦਾ, ਹਰ ਤੀਜੇ ਦਿਨ ਦੇਖੀਦਾ ਖਬਰਾਂ 'ਚ ਜਾਂ ਉੱਦਾਂ ਵੀ ਇੱਥੋਂ ਕਿਤੇ ਲੰਘ ਜਾਈਏ, ਕੋਈ ਡਿੱਗਿਆ ਹੁੰਦਾ, ਕਿਸੇ ਦਾ ਐਕਸੀਡੈਂਟ ਹੋਇਆ ਹੁੰਦਾ। ਇਹ ਮੇਰੇ ਹੁਣ ਮਾਸੜ ਜੀ ਆ, ਇਹਨਾਂ ਦਾ ਫਿਰ ਮੈਨੂੰ ਜ ਫੋਨ ਆਇਆ ਵੀ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਇਹ ਚਲੋ ਆਪਣਾ ਕਿਤੇ ਗਏ ਕਿਤੇ ਗਏ ਹੋਣੇ ਆ, ਘਰ ਵਾਪਸ ਆਉਂਦੇ ਹੋਏ ਇਸੇ ਰੋਡ 'ਤੇ ਇਹਨਾਂ ਦਾ ਬਹੁਤ ਭੈੜਾ ਐਕਸੀਡੈਂਟ ਹੋਇਆ ਅਤੇ ਮੇਰੇ ਮਾਸੀ ਜੀ ਦਾ ਉਹ ਹੰਸ ਦਾ ਕੁਛ ਟੁੱਟ ਗਿਆ ਅਤੇ ਉਹ ਹੁਣ ਤੁਸੀਂ ਦੇਖਿਆ ਉਹਨਾਂ ਦੀ ਹਾਲਤ ਕਿੱਦਾਂ ਦੀ ਹੈ।
ਹੂੰ ਹਾਂਜੀ,
ਅਤੇ ਮਤਲਬ ਕੀ ਮਤਲਬ ਬੰਦਾ ਆਮ ਬੰਦੇ ਦੀ ਇੱਥੇ ਕੀ ਜ਼ਿੰਦਗੀ ਹੈ ਜੀ, ਕੁਛ ਵੀ ਹੈ ਨਹੀਂ। ਜੇ ਖੁਦਾ ਨਾ ਖਾਸਤਾ ਕੋਈ ਇੱਦਾਂ ਦਾ ਕੋਈ ਜ਼ਿਆਦਾ ਵੱਡੀ ਸਮੱਸਿਆ ਹੋ ਜਾਵੇ, ਰੱਬ ਨਾ ਕਰੇ ਕਿਸੇ ਦਾ ਮਤਲਬ ਬਹੁਤ ਜ਼ਿਆਦਾ ਨੁਕਸਾਨ ਹੋ ਜਾਵੇ, ਜਾਨੀ ਨੁਕਸਾਨ ਹੋ ਜਾਵੇ, ਤਾਂ ਕਿਸੇ ਨੇ ਕੀ ਦੇ ਦੇਣਾ, ਕਿਹੜੀ ਪਾਰਟੀ ਨੇ ਜਾਂ ਕਿਸੇ ਪੋਲੀਟੀਕਲ ਲੀਡਰ ਨੇ। ਸਾਡੇ ਤੁਸੀਂ ਸ਼ਹਿਰ 'ਚ ਹੀ ਦੇਖ ਲਓ, ਅਸੀਂ ਹੁਸ਼ਿਆਰਪੁਰ ਦੀ ਗੱਲ ਕਰੀਏ, ਸਾਡੇ ਐਮ ਐਲ ਏ ਸਾਹਿਬ ਜਾਂ ਸਾਡੇ ਫਿਰ ਕੈਬਨਿਟ ਮੰਤਰੀ ਆ, ਐਮ ਪੀ ਸਾਹਿਬ ਵੀ ਆ, ਸਾਡੇ ਕੋਲ ਸਭ ਕੁਛ ਆ ਮਤਲਬ, ਪਰ ਸੜਕਾਂ ਦਾ ਹਾਲ ਬਹੁਤ ਮਾੜਾ ਹੈ।
ਹੂੰ ਸਾਰੇ ਸ਼ਹਿਰ ਦੇ ਬਹੁਤ।
ਅੱਛਾ, ਜੇ ਕਿਤੇ ਬਣਦੀ ਹੈ ਫਿਰ ਪਾਣੀ ਦਾ ਨਿਕਾਸ ਹੈ ਨਹੀਂ, ਪਾ ਮਤਲਬ ਇੱਕ ਮੀਂਹ ਪਊਗਾ ਪਾਣੀ ਇੱਦਾਂ ਹੋ ਜਾਊਗਾ ਜੀ ਜਿੱਦਾਂ ਦਰਿਆ ਬਣਿਆ ਆ।
ਹੂੰ
ਸੋ ਮਤਲਬ ਸਿਸਟਮ ਇਹ ਬਹੁਤ ਬੇਕਾਰ ਜਿਹਾ ਆ ਜੀ, ਇਹਦਾ ਕੋਈ ਹੱਲ ਨਹੀਂ ਸਮਝ ਆ ਰਿਹਾ।
ਫਿਰ ਗਲਤੀ ਗਲਤੀ ਕਿਹਦੀ ਮੰਨਦੇ ਤੁਸੀਂ? ਅਸੀਂ ਆਪ ਵੋਟਾਂ ਪਾਈਆਂ ਅਤੇ ਜਿਹੜੇ ਸੜਕਾਂ ਨੇ, ਅਸੀਂ ਕਿੰਨੀ ਵਾਰੀ ਉਹਨਾਂ ਨੂੰ ਕਹਿ ਦਿੰਦੇ ਹਾਂ ਵੀ ਠੀਕ ਕਰਵਾਓ, ਖਬਰਾਂ ਵੀ ਲੱਗ ਰਹੀਆਂ ਹਰੇਕ ਪਾਸਿਓਂ, ਜੋ ਪ੍ਰੈਸ਼ਰ ਪਾਇਆ ਜਾ ਰਿਹਾ ਵੀ ਸੜਕ ਪੂਰੀ ਨਹੀਂ ਬਣਾਉਣੀ ਤਾਂ ਪੈਚ ਵਰਕ ਹੀ ਕਰਾ ਦਿੱਤਾ ਜਾਵੇ।
ਇਹ ਭਾਅ ਜੀ ਇੱਦਾਂ ਆ ਜੀ, ਦੇਖੋ ਜਦੋਂ ਸੜਕ ਬਣਦੀ ਹੈ, ਜਿੱਦਾਂ ਕਿਸੇ ਠੇਕੇਦਾਰ ਨੂੰ ਦੇ ਤਾ ਇਹਨਾਂ ਨੇ ਕੰਮ ਵੀ ਸੜਕ ਬਣਾਓ, ਪਹਿਲਾਂ ਤਾਂ ਉਹਦੇ 'ਚ ਕੁਆਲਿਟੀ ਦੇਖੋ, ਮਟੀਰੀਅਲ ਜਿਹੜਾ ਵੀ ਲੱਗਣਾ, ਬਜਰੀ ਜੋ ਵੀ ਲੁੱਕ ਵਗੈਰਾ, ਉਹਦੀ ਕੁਆਲਿਟੀ ਚੰਗੀ ਹੋਵੇ। ਅੱਛਾ, ਦੂਜੀ ਗੱਲ, ਉਹਨਾਂ ਨੂੰ ਕੋਈ ਸਵਾਲ ਪੁੱਛਣ ਵਾਲਾ ਹੈ ਨਹੀਂ ਵੀ ਟੁੱਟ ਗਈ ਤਾਂ।
ਹੂੰ
ਫਿਰ ਤੀਜੀ ਸਾਡੀ ਵੀ ਕਿਤੇ ਨਾ ਕਿਤੇ ਗਲਤੀ ਆਮ ਪਬਲਿਕ ਦੀ, ਅਸੀਂ ਕੁਛ ਪੁੱਛਦੇ ਹੀ ਨਹੀਂ। ਕੋਈ ਬਹੁਤ ਰੇਅਰ ਘੱਟ ਬੰਦੇ ਆ ਜਿਹੜੇ ਇੱਦਾਂ ਆਵਾਜ਼ ਚੱਕਦੇ ਆ ਵੀ ਕੋਈ ਕਹਿ ਦਊਗਾ, ਜ ਜਿੰਨੀ ਦੇਰ ਆਪਣਾ ਨੁਕਸਾਨ ਨਹੀਂ ਹੁੰਦਾ ਜਾਂ ਕਿਸੇ ਦਾ ਨੁਕਸਾਨ ਦੇਖ ਕੇ ਕੋਈ ਬੰਦਾ ਰੌਲਾ ਪਾਉਂਦਾ ਆ।
ਹੂੰ ਹੂੰ
ਇਹ ਫਿਰ ਉਦੋਂ ਫਿਰ ਲੋਕ ਰੌਲਾ ਪਾਉਂਦੇ ਜਿੰਨੀ ਦੇਰ ਆਪਣੇ 'ਤੇ ਨਹੀਂ ਬੀਤਦੀ। ਮੈਂ ਕਹਿੰਦਾ ਜਦੋਂ ਇਹ ਸੜਕ ਬਣਦੀ ਆ, ਜਿਹੜੇ ਲੀਡਰ ਇਹ ਲਾਉਂਦੇ ਨਾ ਆਪਣੇ ਨੀਂਹ ਪੱਥਰ, ਇਹ ਉੱਥੇ ਉਸ ਨੀਂਹ ਪੱਥਰ 'ਤੇ ਠੇਕੇਦਾਰ ਦਾ ਨਾਂ ਲਿਖਿਆ ਹੋਣਾ ਚਾਹੀਦਾ ਅਤੇ ਨਾਲ ਬਕਾਇਦਾ ਇੱਕ ਕਾਨੂੰਨ ਬਣਨਾ ਚਾਹੀਦਾ ਜੀ, ਇੰਨੀ ਦੇਰ 'ਚ ਇਹ ਸੜਕ ਜੇ ਖਰਾਬ ਹੋਈ ਜਾਂ ਕਿਸੇ ਦਾ ਕੋਈ ਨੁਕਸਾਨ ਹੋਇਆ ਤਾਂ ਉਹਦਾ ਲਾਇਸੈਂਸ ਕੀ, ਉਹਨੂੰ ਸਜ਼ਾ ਵੀ ਹੋਣੀ ਚਾਹੀਦੀ ਹੈ।
ਹੂੰ ਨਾਮ ਦੇ ਨਾਲ ਨਾਲ ਫੋਨ ਨੰਬਰ ਵੀ ਹੋਣਾ ਚਾਹੀਦਾ, ਜਣਾ ਖਣਾ ਉਹਨੂੰ ਬੰਦੇ ਨੂੰ ਫੋਨ ਕਰੇ ਵੀ ਭਾਈ ਸਾਹਿਬ ਤੁਹਾਡੀ ਸੜਕ ਟੁੱਟ ਗਈ ਹੈ।
ਬਿਲਕੁਲ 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 ਜੀ, ਬਿਲਕੁਲ ਇੱਦਾਂ ਹੋਣਾ ਚਾਹੀਦਾ। ਇਹ ਤੁਸੀਂ ਦੇਖ ਲਓ, ਕੋਈ ਵੀ ਸਰਕਾਰ ਆਵੇ, ਚਾਹੇ ਆਮ ਆਦਮੀ, ਚਾਹੇ ਕਾਂਗਰਸ, ਚਾਹੇ ਬੀ ਜੇ ਪੀ, ਕੋਈ ਵੀ ਆ, ਉਹਨਾਂ ਨੇ ਲੀਡਰਾਂ ਨੇ ਸੜਕ ਬਣਾਤੀ, ਗਲੀ ਬਣਾਤੀ ਜਾਂ ਕੁਛ ਵੀ ਆ, ਲੀਡਰ ਦਾ ਨਾਂ ਲਿਖ ਦੇਣਾ, ਮੁੱਖ ਮੰਤਰੀ ਦਾ, ਫਲਾਨੇ ਮੰਤਰੀ ਦਾ। ਅੱਛਾ, ਉਹ ਉਹ ਬਸ ਆਪਣਾ ਪੱਥਰ ਹੀ ਦੇਖਦੇ ਆ ਜੀ, ਆਪਣੀ ਪਬਲਿਸਿਟੀ।
ਉਹ ਨਹੀਂ ਦੇਖਦਾ।
ਉਹ ਟੁੱਟਿਆ ਜੁੜਿਆ ਕੁਛ ਨਾ, ਦੁਨੀਆ ਨਾਲ ਉਹਨਾਂ ਨੂੰ ਕੀ ਹੈ। ਅੱਛਾ, ਲੋਕ ਸਾਡੇ ਵੀ ਹੁਣ ਉਹੀ ਗੱਲ ਮੁੜ ਕੇ ਆਉਂਦੀ ਹੈ ਜੀ, ਸਾਡੀ ਵੀ ਗਲਤੀ, ਅਸੀਂ ਕਿਤੇ ਮੰਤਰੀ ਸਾਹਿਬ ਆ ਗਏ ਇਕੱਠ ਇੱਦਾਂ ਕਰ ਲੈਂਦੇ ਜਿੱਦਾਂ ਪਤਾ ਨਹੀਂ ਵੀ ਕੋਈ ਸੈਲੀਬ੍ਰਿਟੀ ਆ ਜਾਂ ਇੱਦਾਂ। ਮੰਤਰੀ ਉਹਨਾਂ ਨੂੰ ਸਵਾਲ ਕਰੋ, ਲੋਕ ਸਵਾਲ ਨਹੀਂ ਕਰਦੇ। ਇਹਨਾਂ ਨੂੰ ਘਸੀਟੋ ਜਰਾ, ਜਿਹੜੇ ਅਫਸਰ ਆ, ਚਾਹੇ ਉਹ ਕਾਰਪੋਰੇਸ਼ਨ ਦੇ ਆ, ਚਾਹੇ ਉਹ ਪੰਚਾਇਤ ਦੇ ਆ, ਚਾਹੇ ਕਿਤੇ ਆ, ਇਹਨਾਂ ਨੂੰ ਸਵਾਲ ਕਰਨੇ ਚਾਹੀਦੇ ਆ। ਹੁਣ ਮੈਂ, ਮੇਰਾ ਪਿੰਡ ਬਜਵਾੜਾ ਆ, ਮੈਂ ਆਪਣੇ ਪਿੰਡ ਦੀ ਗੱਲ ਕਰਾਂ, ਊਨਾ ਰੋਡ ਦਾ ਦੇਖੋ ਕਿੰਨਾ ਹਾਲ ਮਾੜਾ, ਤੁਸੀਂ ਕਿੰਨੀਆਂ ਖਬਰਾਂ ਲਾਈਆਂ, ਠੀਕ ਆ।
ਹਾਂਜੀ,
ਇਹ ਤਾਂ ਚਲੋ ਸ਼ੁਕਰ ਆ ਵੀ ਸਾਡੇ ਜਹਾਨ ਖੇਲਾਂ ਦੇ ਸਾਬਕਾ ਸਰਪੰਚ ਕਮਲ ਮੱਲੀ ਜੀ, ਉਹਨਾਂ ਨੇ ਕਿੰਨੀ ਵਾਰੀ ਉੱਥੇ ਮੈਂ ਭਰਤੀ ਪਵਾਈ ਆਪਣੇ ਲੈਵਲ 'ਤੇ ਪੱਲਿਓਂ। ਫਿਰ ਇਲਾਹਾਬਾਦ ਦੇ ਸਾਬਕਾ ਸਰਪੰਚ ਸੋਨੂੰ, ਉਹ ਉਹਨਾਂ ਨੇ ਵੀ ਦੇਖੋ ਕਿੰਨਾ ਉਹ ਕੰਮ ਕੀਤਾ। ਪਰ ਜਿਹੜੇ ਸਰਕਾਰ ਦੇ ਕੰਮ ਆ, ਲੋਕ ਕਰਦੇ ਪਏ ਆ। ਫਿਰ ਦੂਜੀ ਗੱਲ ਇਹ ਆ ਵੀ ਇਹ ਕਿਤੇ ਵੀ ਹੁਸ਼ਿਆਰਪੁਰ 'ਚ ਦੇਖ ਲਓ, ਸੜਕ ਆ, ਹਾਲ ਸਾਰੇ ਪਾਸੇ ਸੜਕਾਂ ਦਾ ਤਾਂ ਬਹੁਤ ਹਾਲ ਮਾੜਾ ਆ। ਕਦੀ ਕੋਈ ਫੱਟੜ ਹੋਇਆ ਹੁੰਦਾ, ਕਦੀ ਕੋਈ, ਜਿੰਨੀ ਦੇਰ, ਚਲੋ ਕਹਿਣਾ ਨਹੀਂ ਚਾਹੀਦਾ ਇੱਦਾਂ, ਹੁਣ ਮੈਂ ਲੱਗਾ ਕਹਿਣ ਵੈਸੇ, ਜਿੰਨੀ ਦੇਰ ਇਹ ਮੰਤਰੀ ਲੋਕ ਆਪ ਨਹੀਂ ਨਾ ਇਹਨਾਂ ਨੂੰ ਕ ਆਪਣਾ ਇਹਨਾਂ ਦਾ ਕੋਈ ਨੁਕਸਾਨ ਨਹੀਂ ਹੁੰਦਾ, ਇਹਨਾਂ ਨੂੰ ਪਤਾ ਨਹੀਂ ਲੱਗਣਾ। ਰੱਬ ਨਾ ਕਰੇ ਇੱਦਾਂ ਹੋਵੇ, ਪਰ ਸਾਨੂੰ ਕਹਿਣ 'ਤੇ ਮਜਬੂਰ ਕਰਦੇ ਆ। ਹੁਣ ਮੈਂ ਦੇਖਦਾ ਵੀ ਦੇਖੋ ਉਹ ਮੇਰੀ ਮਤਲਬ ਮਾਸੀ ਜੀ ਦੀ ਹਾਲਤ ਦੇਖੋ, ਉਹ ਵਿਚਾਰਿਆਂ ਦਾ ਹੰਸ ਟੁੱਟ ਗਿਆ। ਹੁਣ ਰੋਟੀ ਤੋਂ ਵੀ ਆਵਾਜ਼ਾਰ, ਉਹ ਤਾਂ ਆਪ ਹਾਊਸ ਵਾਈਫ ਵਿਚਾਰਿਆਂ ਦਾ ਰੋਟੀ ਪਾਣੀ ਸਭ ਕੁਛ, ਹੁਣ ਕਿਸੇ ਨੂੰ ਰੱਖੂਗੇ, ਬੁਲਾਊਗੇ ਰਿਸ਼ਤੇਦਾਰ ਨੂੰ ਜਾਂ ਕਿਸੇ ਜਨਾਨੀ ਨੂੰ ਰੱਖੂਗੇ, ਉਹ ਖਰਚਾ ਵੱਧ ਗਿਆ, ਆਪਣਾ ਵੀ ਨੁਕਸਾਨ ਹੋਇਆ ਸਰੀਰ ਦਾ, ਦਵਾਈਆਂ ਪੱਲੇ ਪੈ ਗਈਆਂ, ਸਭ ਕੁਛ, ਡਾਕਟਰ ਦਾ ਵੀ ਖਰਚਾ, ਹੋਰ ਕਿਸੇ ਨੂੰ ਬੁਲਾਉਣਾ ਉਹਦਾ ਵੀ ਖਰਚਾ। ਸੋ ਮਤਲਬ ਇਹ ਸਭ ਕੁਛ ਨਾ ਇਹ ਰਿਪੇਅਰ ਹੋਣਾ ਚਾਹੀਦਾ, ਜੋ ਵੀ ਆ ਇਹ ਮੇਨਟੇਨੈਂਸ ਵਗੈਰਾ ਜਾਂ ਸੜਕਾਂ ਦੇ ਹਾਲ ਸੁਧਰਨੇ ਚਾਹੀਦੇ ਆ, ਬਹੁਤ ਜ਼ਰੂਰੀ ਹੈ।
ਬਿਲਕੁਲ ਜੀ, ਸੜਕਾਂ ਦੇ ਹਾਲ ਬਿਲਕੁਲ ਸੁਧਰਨੇ ਚਾਹੀਦੇ ਨੇ। ਜਿੱਥੇ ਕਿ ਇੱਕ ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਆਪਣੀਆਂ ਖੁਸ਼ੀਆਂ ਸਾਂਝੀਆਂ ਕਰਨ ਜਾ ਰਹੇ ਸੀਗੇ ਆਪਣੇ ਪਰਿਵਾਰ ਵਾਲਿਆਂ ਦੇ ਨਾਲ, ਅਤੇ ਉੱਥੇ ਹੀ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਐਕਸੀਡੈਂਟ ਹੋ ਗਿਆ, ਉਹਨਾਂ ਦੇ ਵਾਈਫ ਦਾ ਹੰਸ ਟੁੱਟ ਗਿਆ। ਸਰ, ਕੀ ਨਾਮ ਹੈ ਆਪਣਾ?
ਮੇਰਾ ਨਾਮ ਗੌਤਮ ਹੈ ਜੀ।
ਗੌਤਮ ਜੀ, ਕਿਸ ਤਰ੍ਹਾਂ ਦੇਖਦੇ ਆ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਤੁਹਾਡੀ ਵਾਈਫ ਦਾ ਐਕਸੀਡੈਂਟ ਹੋ ਗਿਆ, ਤੁਸੀਂ ਵੀ ਨਾਲ ਹੀ ਸੀਗੇ ਨਾ?
ਬਿਲਕੁਲ। ਮੈਂ
ਤੁਸੀਂ ਵੀ ਨਾਲ ਹੀ ਸੀਗੇ, ਤਾਂ ਉਹ ਕਿਸ ਤਰ੍ਹਾਂ ਹੋਇਆ, ਸਾਨੂੰ ਪੂਰਾ ਡਿਟੇਲ 'ਚ ਦੱਸੋ ਮਾੜਾ ਜਿਹਾ।
ਦੇਖੋ, ਅਸੀਂ ਸ਼ਹਿਰ ਤੋਂ ਆ ਰਹੇ ਸੀ ਪਿੰਡ ਨੂੰ। ਇੱਕ ਤਾਂ ਰਾਤ ਦਾ ਟਾਈਮ ਸੀ ਥੋੜ੍ਹਾ ਜਿਹਾ, ਸਾਢੇ ਛੇ ਪੌਣੇ ਸੱਤ ਦਾ ਟਾਈਮ ਸੀਗਾ। ਟੋਏ ਦਾ ਪਤਾ ਬਿਲਕੁਲ ਨਹੀਂ ਲੱਗ ਰਿਹਾ ਸੀ। ਸੜਕ ਤਾਂ ਇੱਦਾਂ ਹੈ ਵੀ ਤੁਸੀਂ, ਮੈਂ ਤਾਂ ਦੇਖ ਕੇ ਹੈਰਾਨ ਹਾਂ ਉਸ ਚੀਜ਼ ਨੂੰ, ਟਿੱਬਰੀ ਵਾਲਿਆਂ ਨੇ।
ਉਹ ਟਿੱਬਰੀ ਵਾਲਿਆਂ ਦੇ ਕੋਲ। ਹਾਂਜੀ।
ਚਲੋ ਮੇਰਾ ਨੁਕਸਾਨ ਹੋ ਗਿਆ, ਇਲਾਜ ਕਰਾ ਲਾ, ਕਿਸੇ ਗਰੀਬ ਦਾ ਕੋਈ ਬੰਦਾ ਹੀ ਮਰ ਜਾਂਦਾ, ਉਹਦਾ ਕੌਣ ਜ਼ਿੰਮੇਵਾਰ ਹੈ?
ਹੂੰ।
ਕੋਈ ਬੰਦਾ ਹੈ ਨਹੀਂ ਇੱਥੇ, ਕੋਈ ਐਸਾ ਕੋਈ ਐਮ ਐਲ ਏ ਜਾਂ ਕੋਈ ਕੋਈ ਐਮ ਸੀ, ਕੋਈ ਬੰਦੇ ਨੂੰ ਕੋਈ ਮਤਲਬ ਨਹੀਂ, ਕੋਈ ਮਰ ਰਿਹਾ, ਕੋਈ ਜੀ ਰਿਹਾ, ਕੋਈ ਲੈਣ।
ਉਹਨਾਂ ਦੇ ਚੇਲੇ ਚਪਾਟੇ ਵੀ ਰੋਜ਼ ਉਸੇ ਰੋਡ ਤੋਂ ਲੰਘਦੇ ਹੋਣਗੇ।
ਮੈਂ ਕਹਿੰਦਾ ਜੀ ਹਾਈਵੇ ਰੋਡ ਹੈ ਜੀ, ਹਿਮਾਚਲ ਦੇ ਨਾਲ ਕਨੈਕਟਡ ਹੈ ਇਹ। ਇੱਥੋਂ ਲੋਕੀ ਪਤਾ ਨਹੀਂ ਕਿੰਨੇ ਕਿੰਨੇ ਐਮ ਪੀ ਐਮ ਐਲ ਏ ਸਾਰੇ ਜਾਂਦੇ ਆ, ਉਹ ਅੰਨੇ ਆ ਲੋਕੀ, ਉਹਨਾਂ ਨੂੰ ਕੁਛ ਨਹੀਂ ਦਿਖਦਾ। ਕਿਆ ਜਦੋਂ ਤੱਕ ਉਹਨਾਂ ਦੇ ਘਰ ਦਾ ਕੋਈ ਬੰਦਾ ਆਲੇ ਦੁਆਲੇ ਕੇ ਉੱਪਰ ਥੱਲੇ ਨਾ ਜਾਵੇ ਤਦ ਤੱਕ ਕੋਈ ਮਤਲਬ ਨਹੀਂ।
ਹੂੰ।
ਮਤਲਬ ਗਰੀਬ ਦੀ ਕੋਈ ਸੁਣਿਆ ਹੀ ਨਹੀਂ, ਇਹ ਜੋ ਮਰਜ਼ੀ ਕਰੀ ਜਾਣ, ਇਹ ਸਭ ਠੀਕ ਹੀ ਠੀਕ ਹੈ।
ਕਿਸ ਤਰ੍ਹਾਂ ਹੋਇਆ ਸਰ ਜਦੋਂ ਤੁਸੀਂ ਇੱਕਦਮ ਅ, ਸੱਤ ਕੁ ਵਜੇ ਆ ਰਹੇ ਸੀ ਵਾਪਸ ਤਾਂ?
ਇਹ ਇੱਕ ਟੋਇਆ ਛੋਟਾ ਜਿਹਾ ਸੀਗਾ ਜੀ, ਉੱਤੇ ਸਕੂਟਰ ਲਿਖਿਆ ਸੀ, ਸੀਗੇ ਤਾਂ ਤੀਹ ਵੀਹ ਤੀਹ 'ਤੇ ਸਪੀਡ ਸੀਗੀ ਸਾਡੀ।
ਹਾਂਜੀ। ਹਾਂਜੀ, ਨੋਰਮਲ ਸਪੀਡ 'ਤੇ।
ਹਾਂਜੀ, ਨਾਲੇ ਸਕੂਟਰ ਦਾ ਇਹਦਾ ਸਕੂਟਰ ਦਾ ਬਿਲਕੁਲ ਜਾਮ ਹੋ ਗਿਆ।
ਹੂੰ।
ਅੱਗੇ ਇੱਕ ਬਹੁਤ ਵੱਡਾ ਟੋਇਆ ਜੀ, ਜਿੱਦਾਂ ਦੇ ਡਿੱਗੇ ਵਾਈਫ ਥੱਲੇ ਡਿੱਗ ਗਏ, ਉਹ ਬੇਹੋਸ਼ ਹੋ ਗਏ, ਸਿਰ 'ਤੇ ਸੱਟ ਲੱਗੀ, ਇੱਧਰੋਂ ਹੱਡੀ ਟੁੱਟ ਗਈ।
ਅੱਛਾ ਜੀ। ਹਾਂ।
ਸਾਨੂੰ ਤਾਂ ਲੋਕਾਂ ਨੇ ਚੱਕ ਕੇ ਭਗਾਇਆ। ਕੋਈ ਐਂਬੂਲੈਂਸ ਦਾ ਸਿਸਟਮ ਨਹੀਂ ਹੈ ਜੀ, ਕਿਸੇ ਚੀਜ਼ ਦਾ ਕੋਈ ਮਤਲਬ ਹੀ ਨਹੀਂ ਕਿਸੇ ਪਾਸੇ।
ਹੂੰ। ਹਾਲਾਂਕਿ ਇਹ ਰੋਡ ਅ, ਹਿਮਾਚਲ ਨੂੰ ਹੈ, ਹਾਈਵੇ ਜਿਹਨੂੰ ਆਪਾਂ ਕਹਿ ਸਕਦੇ ਹਾਂ, ਹਿਮਾਚਲ ਨਾਲ ਜੋੜਦਾ ਪੰਜਾਬ ਨੂੰ।
ਹਾਈਵੇ ਹੈ ਜੀ ਹਿਮਾਚਲ ਮੇਨ ਹੈ।
ਹਾਂਜੀ।
ਆਹ ਮੁੰਡੇ ਦਾ ਦੇਖ ਲਓ, ਐਕਸੀਡੈਂਟ ਹੋਇਆ ਉੱਥੇ ਹੀ ਥਾਂ 'ਤੇ, ਇਹ ਮਰਨੋਂ ਬਚਿਆ ਵਿਚਾਰਾ।
ਹੂੰ।
ਇਹ ਦਿਹਾੜੀਦਾਰ ਬੰਦਾ ਕਿੱਥੇ ਪੈਸੇ ਲਾਊਗਾ ਅਤੇ ਕਿੱਥੇ ਜਾਊਗਾ, ਮੈਨੂੰ ਸਮਝਾਓ ਤੁਸੀਂ। ਮਤਲਬ ਕਿ ਹਜੇ ਵੀ ਅਸੀਂ ਹਜੇ ਵੀ ਇਹ ਮਿੰਨਤਾਂ ਕਰਨੀ ਆ ਵੀ ਸਾਨੂੰ ਰੋਡ ਬਣਾ ਦਿਓ ਜਾਂ ਸਾਨੂੰ ਬਿਜਲੀ ਦੇ ਦਿਓ। ਸ਼ਰਮ ਕਿਸੇ ਨੂੰ ਨਹੀਂ ਆਉਂਦੀ।
ਸਰ, ਇਹ ਮਾਊਂਟ ਵਿਊ ਕਲੋਨੀ ਦੇ ਸਾਹਮਣੇ ਖੜ੍ਹੇ ਹਾਂ, ਜਿੱਥੇ ਐਸ ਡੀ ਸਿਟੀ ਸਕੂਲ ਪੈਂਦਾ ਤੁਹਾਡੇ ਬਿਲਕੁਲ ਸਾਹਮਣੇ। ਉੱਥੇ ਵੀ ਸਰ ਇੱਕ ਬਹੁਤ ਵੱਡਾ ਟੋਇਆ, ਉਹ ਵੀ ਕਿਸੇ ਸਰਕਾਰ ਨੇ ਨਹੀਂ ਬਲਕਿ ਤੁਹਾਡੇ ਮੁਹੱਲੇ ਵਾਲਿਆਂ ਨੇ, ਦੁਕਾਨਦਾਰਾਂ ਨੇ ਮਿਲ ਕੇ ਉੱਥੇ ਠੀਕ ਕੀਤਾ।
ਬਿਲਕੁਲ, ਮੈਂ ਕਹਿੰਦਾ ਜੀ ਆਹ ਕਰਵਾ ਚੌਥ ਤੋਂ ਇੱਕ ਦਿਨ ਪਹਿਲਾਂ ਮੈਂ ਖੁਦ ਟੋਏ ਭਰੇ ਆ ਉੱਥੇ ਜੀ।
ਹੂੰ।
ਮਹਿੰਦੀ ਲਵਾਉਣ ਗਿਆ ਸੀ, ਅਸੀਂ ਟੋਏ ਭਰਦੇ ਰਹੇ ਰਾਤ ਨੂੰ।
ਹੂੰ।
ਉੱਥੇ ਇੱਕ ਜਨਾਨੀ ਦਾ ਪੂਰੀ ਲੱਤ ਟੁੱਟ ਗਈ ਜੀ ਟੋਏ ਦੇ ਡਿੱਗ ਕੇ।
ਪਾਟ ਗਈ ਸੀ?
ਹਾਂਜੀ, ਨਾ ਜੀ, ਇਹ ਤਾਂ ਕੱਲ੍ਹ ਰਾਤ ਦੀ ਪਾਰਟੀ ਹੈ ਨਾ ਜਿਹੜੀ ਅੱਜ ਰਾਤ ਦੀ ਗੱਲ ਹੈ ਇਹ, ਉਹ ਵੱਖਰਾ ਐਕਸੀਡੈਂਟ ਸੀ।
ਅੱਛਾ, ਉਹ ਇੱਕ ਵੱਖਰਾ ਐਕਸੀਡੈਂਟ ਸੀ। ਹਾਂ।
ਰਾਤੀ ਇੱਕ ਜਨਾਨੀ ਦੀ ਪੂਰੀ ਲੱਤ ਹੀ ਟੁੱਟ ਗਈ। ਕੌਣ ਜ਼ਿੰਮੇਵਾਰ ਆ? ਮਤਲਬ ਕਿ ਅਸੀਂ ਰੋਡ, ਬਿਜਲੀ, ਪਾਣੀ ਨੂੰ ਮੰਗਣਾ ਆਇਆ ਸੀ। ਹਾਂਜੀ,
ਅਕਸਰ ਅਸੀਂ ਖਬਰ ਚਲਾਉਂਦੇ ਹਾਂ ਤਾਂ ਅਸੀਂ ਇਹ ਦੱਸਦੇ ਹਾਂ ਵੀ ਜਿਹੜੇ ਇੱਥੇ ਦੇ ਰਹਿਣ ਵਾਲੇ ਆ ਉਹਨਾਂ ਨੂੰ ਤਾਂ ਉਹ ਟੋਏ ਦਾ ਪਤਾ ਹੈ, ਪਰ ਜਿਹੜੇ ਲੁਧਿਆਣੇ ਤੋਂ, ਅੰਮ੍ਰਿਤਸਰ ਤੋਂ ਚਿੰਤਪੁਰਨੀ ਜਾਂਦੇ ਆ, ਮਾਤਾ ਜੁ ਜਵਾਲਾ ਜੀ ਨੂੰ ਜਾਂਦੇ ਆ, ਉਹਨਾਂ ਨੂੰ ਇਸ ਰੋਡ ਦਾ ਨਹੀਂ ਪਤਾ ਲੱਗਦਾ। ਪਰ ਕਿੱਦਾਂ ਦਾ ਹਾਦਸਾ ਭਾਣਾ ਵਰਤ ਗਿਆ ਇਹ ਵੀ ਜਿਹੜੇ ਇੱਥੇ ਲੋਕ ਰਹਿੰਦੇ ਸੀਗੇ ਉਹਨਾਂ ਨੂੰ ਵੀ ਇਸ ਰੋਡ ਦੇ ਟੋਇਆਂ ਦਾ, ਕਿਉਂਕਿ ਟੋਏ ਅੱਗੇ ਤੋਂ ਅੱਗੇ ਡੂੰਘੇ ਹੁੰਦੇ ਜਾ ਰਹੇ ਨੇ, ਅੰਦਾਜ਼ਾ ਨਹੀਂ ਰਿਹਾ ਵੀ ਕਿੰਨਾ ਕੁ ਡੂੰਘਾ ਹੋ ਗਿਆ ਟੋਇਆ ਅਤੇ ਇਹ ਹਾਦਸਾ ਜਿਹੜਾ ਪੂਰਾ ਵਰਤ ਗਿਆ। ਸਰ, ਹੁਣ ਲਾਸਟ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਤਾਂ ਇੱਕੋ ਹੀ ਬੇਨਤੀ ਕਰਦਾ ਜੀ, ਜਿਹਦੀ ਵੀ ਇਹ ਡਿਊਟੀ ਹੈ ਆ। ਮੇਰਾ ਬੇਟਾ ਜਾ ਰਿਹਾ ਸੀ ਪਿਛਲੇ ਹਫਤੇ, ਪੁਲਿਸ ਵਾਲਿਆਂ ਨੇ ਫੜ ਲਿਆ ਕਿ ਹੈਲਮਟ ਕਿਉਂ ਨਹੀਂ ਲਾਇਆ ਤੂੰ।
ਹਾਂਜੀ।
ਠੀਕ ਹੈ ਜੀ, ਮੈਂ ਵੀ ਕਿਹਾ ਇਹਨੂੰ ਹੈਲਮਟ ਕਿਉਂ ਨਹੀਂ ਲਾਇਆ, ਔਰ ਮੇਰੇ ਬੇਟੇ ਦਾ ਜਵਾਬ ਇਹ ਸੀਗਾ, ਪਾਪਾ ਹੈਲਮਟ ਤਾਂ ਮੈਂ ਲਾ ਲੈਂਦਾ, ਇਹ ਟੋਏ ਕਦੋਂ ਭਰਨੇ, ਸੜਕ ਕਦੋਂ ਬਣਨੀ ਹੈ?
ਹੂੰ। ਹੂੰ। ਬਿਲਕੁਲ ਸਹੀ ਜਵਾਬ ਹੈ ਜੀ ਇਹਨਾਂ ਦੇ ਬੇਟੇ ਦਾ ਵੀ ਇਹ ਟੋਏ ਕਦੋਂ ਭਰਨੇ ਆ, ਤਾਂ ਹੀ ਅਸੀਂ ਹੈਲਮਟ ਲਾਵਾਂਗੇ। ਜੇ ਤੁਸੀਂ ਟੋਏ ਐਡੇ ਐਡੇ ਵੱਡੇ ਰੱਖੇ ਅਤੇ ਅਸੀਂ ਹੈਲਮਟ ਪਾਵਾਂਗੇ, ਇਹਦਾ ਮਤਲਬ ਅਸੀਂ ਡਿੱਗਾਂਗੇ ਹੀ ਡਿੱਗਾਂਗੇ। ਨਾਲ ਹੀ ਇੱਕ ਤੁਹਾਨੂੰ ਹੋਰ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਗੱਲ ਸਾਂਝੀ ਕਰਨਾ ਚਾਹੁੰਦੇ ਹਾਂ। ਸਾਡੇ ਸਕੂਲ ਜਾਣ ਵਾਲੇ ਬੱਚਿਆਂ ਵਾਸਤੇ ਤਾਂ ਤੁਸੀਂ ਹੈਲਮਟ ਦੀ ਅਪੀਲ ਕਰ ਰਹੇ ਆ ਪੁਲਿਸ ਵਾਲੇ ਵੀ ਤੁਸੀਂ ਹੈਲਮਟ ਲਾਓ, ਹੈਲਮਟ ਲਾਓ, ਪਰ ਜਿਹੜੇ ਇੱਕ ਮੋਟਰਸਾਈਕਲ ਨੂੰ ਕੱਟ ਕੇ ਉਹਦੇ ਪਿੱਛੇ ਇੱਕ ਅੱਧੀ ਟਰਾਲੀ ਲਗਾ ਦਿੰਦੇ ਨੇ, ਉਹਦੇ ਪਿੱਛੇ ਛੇ ਛੇ ਜਣੇ ਬਿਠਾਏ ਹੁੰਦੇ ਨੇ, ਉਹ ਉਹਨਾਂ ਦੇ ਕਾਗਜ਼ ਕਿਉਂ ਨਹੀਂ ਚੈੱਕ ਹੁੰਦੇ? ਉਹਨਾਂ ਦੇ ਹੈਲਮਟ ਕਿਉਂ ਨਹੀਂ ਲੱਗਦੇ?
ਜਿਹੜੇ ਸਾਡੇ ਬੱਚੇ ਹੈਗੇ ਨੇ, ਸਾਨੂੰ ਹੀ ਸਾਰੀਆਂ ਅਸੂਲ ਨਿਯਮਾਂ ਦਾ ਪਾਲਣ ਕਰਨਾ ਪਏਗਾ, ਤੁਹਾਡਾ ਕੋਈ ਫਰਜ਼ ਨਹੀਂ ਹੈ। ਬਾਲੀ ਸਾਹਿਬ, ਕਿਸ ਤਰ੍ਹਾਂ ਇਸ ਇਹਨੀ ਚੀਜ਼ ਨੂੰ ਕਿੱਦਾਂ ਦੇਖਦੇ ਆ ਵੀ ਜਿਹੜੀ ਇਹ ਮੋਟਰਸਾਈਕਲ ਅੱਧੇ ਕੱਟ ਕੱਟ ਕੇ ਇਹ ਬਣਾ ਰਹੇ ਨੇ ਟਰਾਲੀਆਂ ਜੀਆਂ ਤੇ ਉਹ ਬੇਧੜਕ ਘੁੰਮ ਰਹੇ ਨੇ, ਪਿੱਛੇ ਡਰੰਮ ਲੱਦੇ, ਕਦੀ ਪੂਰਾ ਟੱਬਰ ਹੀ ਲੱਦਿਆ ਹੁੰਦਾ।
ਇਹ ਤਾਂ ਦੇਖੋ ਜੀ, ਜਦੋਂ ਮੈਨੂੰ ਯਾਦ ਆ ਆਮ ਆਦਮੀ ਪਾਰਟੀ ਦੀ ਸਰਕਾਰ ਨਵੀਂ ਨਵੀਂ ਬਣੀ ਸੀ ਨਾ, ਉਦੋਂ ਇਹਨਾਂ ਨੇ ਇਹ ਸਾਰੇ ਕਾਫੀ ਹੱਦ 'ਚ ਚਲਾਨ ਕੀਤੇ ਸੀਗੇ ਆਹ ਜਿਹੜੀਆਂ ਮੋਟਰਸਾਈਕਲ ਕੱਟ ਕੇ ਟਰਾਲੀਆਂ ਵਗੈਰਾ ਬਣਾਉਂਦੇ ਆ।
ਸੁਭਾਸ਼ ਭਗਤ ਜੀ ਆਏ ਆ। ਹੂੰ ਹਾਂ
ਉਦੋਂ ਫਿਰ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਨੇ ਆਪਣਾ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਵੀ ਇਹਨਾਂ ਦੇ ਚਲਾਨ ਨਹੀਂ ਹੋਣੇ ਚਾਹੀਦੇ, ਮੈਨੂੰ ਯਾਦ ਆ। ਉਹ ਜੇ ਕਿਤੇ ਹੋਇਆ ਤਾਂ ਮੈਂ ਤੁਹਾਨੂੰ ਉਹਦੀ ਨੋਟੀਫਿਕੇਸ਼ਨ ਦੀ ਕਾਪੀ ਵੀ ਦੇ ਦੂੰਗਾ।
ਹੂੰ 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 ਹੂੰ
ਉਹਨਾਂ ਨੇ ਕੱਢਿਆ ਸੀਗਾ ਵੀ ਇਹਨਾਂ ਦੇ ਚਲਾਨ ਨਹੀਂ, ਵੀ ਇਹਨਾਂ ਨੇ ਆਪਣਾ ਕੰਮ ਕਰਨਾ, ਇਹਨਾਂ ਨੂੰ ਕੰਮ ਕਰ ਲੈਣ ਦਿਓ।
ਤੇ ਫਿਰ ਸਰ ਸਾਡੇ ਬੱਚਿਆਂ ਦੇ ਚਲਾਨ ਹੋਣਗੇ ਫਿਰ?
ਉਹ ਫਿਰ ਗੱਲ ਇੱਦਾਂ ਹੀ ਗੱਲ ਇੱਦਾਂ ਆ ਜੀ, ਹੁਣ ਜਦੋਂ ਵੀ ਪਿਸਣਾ ਮਿਡਲ ਕਲਾਸ ਨਹੀਂ ਪਿਸਣਾ। ਬਾਕੀ ਜਿਹੜਾ ਹੁਣ ਸੜਕਾਂ ਦੀ ਜਾਂ ਹੋਰ ਰੋਡ ਦਾ ਸਮੱਸਿਆ ਆ, ਇਹ ਤਾਂ ਹੁਣ ਮੈਂ ਜਿੱਦਾਂ ਕੈਮਰੇ ਮੂਹਰੇ ਖੜ੍ਹਾ ਅਤੇ ਸਾਡੇ ਕੋਲੋਂ ਹੱਥ ਜੜਵਾ ਲਓ, ਮੇਰੇ ਸਾਹਮਣੇ ਹੋਣ ਕੋਈ ਠੇਕੇਦਾਰ ਜਾਂ ਮੰਤਰੀ ਸਾਹਿਬ ਜਾਂ ਐਮ ਐਲ ਏ, ਪੈਰੀਂ ਹੱਥ ਲਵਾ ਲਓ, ਜਿੱਦਾਂ ਰੱਬ ਅੱਗੇ ਨਹੀਂ ਦੰਡਵਤ ਹੋ ਕੇ ਪ੍ਰਣਾਮ ਕਰੀਦਾ, ਉਹ ਵੀ ਕਰਾ ਲਓ। ਅਸੀਂ ਤਾਂ ਉਹ ਵੀ ਕਰਨ ਨੂੰ ਤਿਆਰ ਆ, ਪਰ ਆਹ ਰੋਡਾਂ ਦੇ ਹਾਲਾਤ ਜਿਹੜੇ ਰੋਡ ਆ ਨਾ ਸਾਡੇ ਸ਼ਹਿਰ ਦੇ, ਇਹ ਮੇਰੀ ਬੇਨਤੀ ਆ ਜੀ, ਜਿੱਦਾਂ ਮਰਜ਼ੀ ਭਾਵੇਂ ਭੁੰਜੇ ਪਾ ਕੇ ਨਾ ਸਾਨੂੰ, ਮੈਂ ਇਹ ਵੀ ਕਰਨ ਨੂੰ ਤਿਆਰ ਆ ਵੀ ਬਣਾ ਦਿਓ।
ਰੋਡ ਠੀਕ ਕਰ ਦਿਓ।
ਅੱਛਾ ਜੇ ਬਣੂਗੇ, ਇੱਦਾਂ ਦੀ ਗੱਲ ਨਹੀਂ, ਅਸੀਂ ਇਹਨਾਂ ਨੂੰ ਨਿੰਦਦੇ ਹਾਂ, ਜੇ ਬਣ ਵੀ ਜਾਊਗੇ ਨਾ ਤਾਂ ਢੋਲ ਵੀ ਵਜਵਾ ਦੇਵਾਂਗੇ, ਇੱਦਾਂ ਦੀ ਗੱਲ ਨਹੀਂ ਕੋਈ, ਸਾਨੂੰ ਖੁਸ਼ੀ ਵੀ ਆ, ਅਸੀਂ ਇਹਨਾਂ ਨੂੰ ਜਿਤਾਇਆ, ਕੋ ਆਪ ਥੋੜ੍ਹੀ ਬਹਿ ਗਏ ਜਿੰਪਾ ਸਾਹਿਬ ਵੀ ਕੁਰਸੀ 'ਤੇ, ਅਸੀਂ ਵੋਟਾਂ ਪਾਈਆਂ ਤਾਂ ਹੀ ਜਿੱਤੇ ਆ।
ਹੋਰ ਅਸੀਂ ਇਸ ਰੋਡ ਦੇ ਉੱਤੋਂ ਲੰਘਣਾ।
ਜੇ ਕੌਣ ਆ ਵੀ ਸਰਬਸੰਮਤੀ ਨਾਲ ਕੋਈ ਵੀ ਨਹੀਂ ਜਿੱਤਿਆ ਜਿੰਨੇ ਇਲੈਕਸ਼ਨ ਹੋਏ ਆ।
ਹੂੰ
ਸੋ ਅਸੀਂ ਮਤਲਬ ਨਿੰਦਦੇ ਨਹੀਂ, ਪਰ ਜਿਹੜਾ ਕੰਮ ਹੈਗੀ ਜਿਹੜੀ ਇਹ ਤਾਂ ਮਤਲਬ ਬੇਸਿਕ ਨੀਡ ਹੈ, ਇੱਕ ਬੇਸਿਕ ਨੀਡ ਹੈ ਇਹ, ਇਹ ਬਹੁਤ ਜ਼ਰੂਰੀ ਹੋਣੀ ਚਾਹੀਦੀ ਹੈ ਸਾਰੇ ਸ਼ਹਿਰ ਦੀ ਇਹ ਡਿਮਾਂਡ ਆ, ਚਾਹੇ ਪਿੰਡ ਦੇਖ ਲਓ ਚਾਹੇ ਸ਼ਹਿਰ ਦੇਖ ਲਓ, ਬਹੁਤ ਇਹ ਇਹ ਜ਼ਰੂਰੀ, ਇਹਨੂੰ ਪਹਿਲ ਦੇ ਆਧਾਰ 'ਤੇ ਕਰਾਉਣਾ ਚਾਹੀਦਾ।
ਬਿਲਕੁਲ ਜੀ। ਜਦੋਂ ਸਵੇਰੇ ਬੰਦਾ ਘਰੋਂ ਤਿਆਰ ਹੋ ਕੇ ਜਾਂਦਾ ਹੈ, ਬੱਚਾ ਆਪਣੀ ਐਕਟਿਵਾ ਲੈ ਕੇ ਸਕੂਲੇ ਪੜ੍ਹਨ ਜਾਂਦਾ ਹੈ, ਸਾਰਿਆਂ ਨੂੰ ਉਡੀਕ ਹੁੰਦੀ ਹੈ ਵੀ ਇਸ ਵੇਲੇ ਕੰਮਕਾਰ ਵਾਲੇ ਨੇ ਪੰਜ ਵਜੇ ਆ ਜਾਣਾ ਅਤੇ ਮੇਰੇ ਬੱਚੇ ਨੇ ਤਿੰਨ ਵਜੇ ਘਰ ਪੜ੍ਹ ਕੇ ਆ ਜਾਣਾ। ਕਿਹਦੇ ਨਾਲ ਕੀ ਹਾਦਸਾ ਹੋ ਜਾਏ ਕੁਛ ਨਹੀਂ ਪਤਾ ਲੱਗਦਾ ਪਿਆ ਇਸ ਲਈ, ਕਿਉਂਕਿ ਸੜਕਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ। ਜੇ ਕੋਈ ਸਾਡਾ ਸਾਡੀ ਸਾਡੇ ਚੈਨਲ 'ਤੇ ਆ ਕੇ ਸਾਡੀ ਖਬਰ ਦੇਖ ਰਿਹਾ ਇਸ ਵੇਲੇ, ਕੋਈ ਪੀ ਡਬਲਿਊ ਜੀ ਦੇ ਆਫਿਸਰ ਅਧਿਕਾਰੀ ਦੇਖ ਰਹੇ ਆ, ਜਿਨ੍ਹਾਂ ਦੇ ਟੈਂਡਰ ਪਾਸ ਹੋ ਚੁੱਕੇ ਆ, ਪੈਚ ਵਰਕ ਦਾ ਕੰਮ ਸ਼ੁਰੂ ਹੋ ਚੁੱਕਾ, ਪਲੀਜ਼ ਉਹ ਜਲਦੀ ਕਰਤਾ ਜਾਣ। ਬਾਲੀ ਸਾਹਿਬ, ਮੈਨੂੰ ਪਤਾ ਲੱਗਾ ਸੀਗਾ ਵੀ ਇਹ ਸਾਰਾ ਪਾਸ ਹੋ ਚੁੱਕਿਆ ਪੈਚ ਵਰਕ ਦਾ, ਇੱਕ ਪੁਲ ਦਾ ਵੀ ਪਾਸ ਹੋ ਚੁੱਕਾ ਹੈ ਕੋੜਿਆਂ ਦੀ ਕੁੱਲੀ ਦੇ ਨਾਲ ਜਿਹੜਾ।
ਇਹ ਹੁਣ ਦੇਖੋ ਜੀ, ਕਾਗਜ਼ੀ ਪੱਤਰੀ ਦਾ ਜੋ ਮੈਂ ਵੀ ਸੁਣਿਆ ਸੀਗਾ ਵੀ ਇਹ ਪਾਸ ਹੋ ਗਿਆ ਆ, ਪਰ ਇਹ ਹੁਣ ਫਿਜ਼ੀਕਲੀ ਉੱਥੇ ਕਿੱਦਾਂ ਕੰਮ ਹੁੰਦਾ ਸ਼ੁਰੂ, ਕੀ ਹੁੰਦਾ, ਕਿਹੜੇ ਠੇਕੇਦਾਰ ਕੋਲ ਆ, ਜਾਂ ਇਹ ਕਾਰਪੋਰੇਸ਼ਨ ਵਾਲੇ ਕਰਾਉਂਦੇ ਜਾਂ ਪੀ ਡਬਲਿਊ ਡੀ ਵਾਲੇ, ਜਿੱਦਾਂ ਵੀ ਆ। ਮਤਲਬ ਗੱਲ ਇਹ ਆ ਜੀ, ਅਸੀਂ ਤਾਂ ਆਪਣੇ ਐਮ ਐਲ ਏ ਸਾਹਿਬ ਨੂੰ ਜਾਂ ਜਿਹੜੇ ਹੋਰ ਇਹ ਇਸ ਮਹਿਕਮੇ ਨਾਲ ਜਾਂ ਇਸ ਇਹਦੇ ਨਾਲ ਜਿਨ੍ਹਾਂ ਦਾ ਕੰਸਰਨ ਆ, ਉਹਨਾਂ ਨੂੰ ਇਹੀ ਬੇਨਤੀ ਕਰਦੇ, ਤਰਲੇ ਕਰਦੇ ਹਾਂ ਵੀ ਇਹ ਹੋ ਜਾਣਾ ਚਾਹੀਦਾ।
ਹੂੰ
ਜਿਹੜੀ ਵੀ ਕੋਈ ਹੁਸ਼ਿਆਰਪੁਰ ਦੀ ਸੜਕ ਆ ਨਾ, ਬਈ ਮੈਂ ਕਹਿੰਦਾ ਐਨ ਮੱਖਣ ਮਲਾਈ ਵਰਗੀ ਕਰ ਦੇਣ, ਸਾਡੇ ਮੂੰਹੋਂ ਵੀ ਨਿਕਲੇ ਵੀ ਲੈ ਵੀ ਲੈ ਅਸੀਂ ਵਧੀਆ ਬੰਦੇ ਚੁਣੇ ਸੀ।
ਮਜ਼ਾ ਆ ਗਿਆ।
ਨਹੀਂ ਤਾਂ ਹੁਣ ਹਾਲੇ ਤੱਕ ਤਾਂ ਵੀ ਅਸੀਂ ਹੁਣ ਚਲੋ ਕੈਮਰੇ ਮੂਹਰੇ ਕੀ ਆਪਾਂ ਗੱਲ ਕਰਨੀ ਹੈ, ਨਹੀਂ ਤਾਂ ਅਸੀਂ ਵੀ ਦੇਖਦੇ ਹਾਂ ਪਿੰਡਾਂ 'ਚ ਹੀ ਰਹੀਦਾ, ਸ਼ਹਿਰਾਂ 'ਚ ਹੀ ਘੁੰਮੀਦਾ, ਲੋਕੀ ਮਤਲਬ ਹਾਲੇ ਤੱਕ ਮੰਦਾ ਹੀ ਬੋਲਦੇ ਆ। ਸੋ ਅਸੀਂ ਚਾਹੁੰਦੇ ਹਾਂ ਵੀ ਇਹਨਾਂ ਨੂੰ ਅਸੀਂ ਚੁਣਿਆ, ਲੋਕ ਵੀ ਕਹਿਣ ਵੀ ਨਹੀਂ ਅਸੀਂ ਚੰਗੀ ਸਰਕਾਰ ਚੁਣੀ ਸੀ। ਆਪਣੇ ਵੀ ਆਪਣੇ ਆਪ 'ਤੇ ਵੀ ਸ਼ਰਮ ਆਉਂਦੀ ਜਦੋਂ ਦੇਖੀਦਾ ਵੀ ਸ਼ੀਸ਼ੇ ਮੂਹਰੇ ਖੜ੍ਹ ਕੇ ਵੀ ਅਸੀਂ ਇੱਦਾਂ ਦੇ ਬੰਦੇ ਚੁਣ ਲਏ ਜਿਹੜੀ ਬੇਸਿਕ ਨੀਡ ਹੀ ਨਹੀਂ ਪੂਰੀ ਕਰਦੇ। ਸੋ ਇਹੀ ਸਾਡੀ ਬੇਨਤੀ ਹੈ ਵੀ ਇਹਨੂੰ ਛੇਤੀ ਤੋਂ ਛੇਤੀ ਕੀਤਾ ਜਾਵੇ।
ਠੀਕ ਹੈ ਬਾਲੀ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਜਿਸ ਤਨ ਲੱਗੇ ਉਹ ਤਨ ਜਾਣੇ ਜੀ, ਜਿਹਨੂੰ ਇਸ ਲਈ ਸੱਟਾਂ ਲੱਗੀਆਂ ਪੀੜ ਉਹੀ ਬੰਦਾ ਜਰਦਾ ਪਿਆ। ਅਤੇ ਜਲਦ ਤੋਂ ਜਲਦ ਇਹ ਸਾਡੇ ਐਮ ਐਲ ਏ ਸਾਹਿਬ ਵੀ ਦੇਖ ਰਹੇ ਹੋਣੇ, ਸਾਡੇ ਪੀ ਡਬਲਿਊ ਦੇ ਅਧਿਕਾਰੀ ਵੀ ਦੇਖ ਰਹੇ ਹੋਣੇ, ਸਾਰੇ ਦੇਖ ਰਹੇ ਹੋਣੇ ਵੀ ਇਹ ਸੜਕਾਂ ਜਿਹੜੀਆਂ ਹੈਗੀਆਂ, ਚਿੰਤਪੁਰਨੀ ਰੋਡ ਹੈ ਜਿਹੜਾ ਬਾਈਪਾਸ ਤੋਂ ਲੈ ਕੇ ਲਾਈਟਾਂ ਵਾਲੇ ਚੌਂਕ ਤੋਂ ਲੈ ਕੇ ਅਤੇ ਇਹ ਸਾਰਾ ਜਿਹੜੇ ਟੋਏ ਹੈਗੇ ਨੇ, ਇੱਕ ਮੇਲਾ ਸਿੰਘ ਦਾ ਗੁਰਦੁਆਰੇ ਦੇ ਕੋਲ ਵੀ ਬਹੁਤ ਵੱਡੇ ਟੋਏ ਨੇ ਜਿਹੜੇ ਕਿ ਅਚਾਨਕ ਹੀ ਗੱਡੀ ਮੂਹਰੇ ਆ ਜਾਂਦੇ ਤਾਂ ਹਾਦਸੇ ਦਾ ਕਾਰਨ ਬਣ ਸਕਦੇ ਨੇ ਅਤੇ ਜਲਦੀ ਤੋਂ ਜਲਦੀ ਠੀਕ ਹੋਣੇ ਚਾਹੀਦੇ ਨੇ। ਕੈਮਰਾਮੈਨ ਪ੍ਰੀਤਮ ਦੇ ਨਾਲ ਮੈਂ ਜਤਿੰਦਰ ਪ੍ਰਿੰਸ, ਧੰਨਵਾਦ।